Akali Dal ਦੇ ਸੀਨੀਅਰ leader Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਅੱਜ ਇਹ ਵੱਡੀ ਖਬਰ ਸਾਹਮਣੇ ਆਈ ਹੈ। Akali Dal ਦੇ ਸੀਨੀਅਰ leader Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਬੀਡੀਪੀਓ ਦਫ਼ਤਰ 'ਚ ਗੋਲੀ ਚੱਲਣ ਦੇ ਮਾਮਲੇ 'ਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਮੀਡੀਆ ਰਿਪੋਰਟਸ ਮੁਤਾਬਕ ਪੰਚਾਇਤੀ ਚੋਣਾਂ ਦੌਰਾਨ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ 'ਚ ਗੋਲੀ ਚੱਲੀ ਸੀ ਤੇ ਉਸ ਮਾਮਲੇ 'ਚ ਹੀ Vardev Singh Noni Mann ਤੇ ਉਹਨਾਂ ਦੇ ਭਰਾ ਨਰਦੇਵ ਸਿੰਘ boby mann ਦਾ ਸਾਹਮਣੇ ਆਇਆ ਸੀ ਤੇ ਉਹਨਾਂ ਸਮੇਤ ਹੀ ਪੰਜ ਹੋਰ ਲੋਕ ਵੀ ਜੋ ਸੀਗੇ ਸ਼ਾਮਲ ਸੀਗੇ, ਜਿਸ ਤੋਂ ਬਾਅਦ Vardev Singh Noni Mann ਤੇ ਨਰਦੇਵ ਸਿੰਘ boby mann ਸਮੇਤ ਪੰਜ ਲੋਕਾਂ ਤੇ ਪੁਲਿਸ ਨੇ 307 ਦਾ ਮਾਮਲਾ ਦਰਜ ਕੀਤਾ ਸੀ। ਤੇ ਜਾਣਕਾਰੀ ਮੁਤਾਬਕ 2 ਮਹੀਨਾ ਪਹਿਲੇ Vardev Singh Noni Mann ਦੇ ਭਰਾ boby mann ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਹੀ ਹੁਣ ਬੀਤੀ ਰਾਤ ਨੂੰ ਮੋਹਾਲੀ ਦੇ ਕੋਲ, ਜਾਣਕਾਰੀ ਮੁਤਾਬਕ ਮੋਹਾਲੀ ਦੇ ਕੋਲ ਬੀਤੀ ਰਾਤ ਨੂੰ ਪੁਲਿਸ ਨੇ Vardev Singh Noni Mann ਨੂੰ ਗ੍ਰਿਫਤਾਰ ਕੀਤਾ ਹੈ। ਇਹ ਵੱਡੀ ਖਬਰ ਅੱਜ ਸਾਹਮਣੇ ਆਈ ਹੈ। ਬੀਡੀਪੀਓ ਦਫ਼ਤਰ 'ਚ ਗੋਲੀ ਚੱਲੀ ਸੀ, ਇਸੇ ਮਾਮਲੇ 'ਚ Vardev Singh Noni Mann ਦਾ ਨਾਂ ਜੋ ਸੀਗਾ ਸ਼ਾਮਲ ਸੀਗਾ ਤੇ ਇਸ ਦੇ ਨਾਲ ਹੀ ਉਹਨਾਂ ਦੇ ਭਰਾ boby mann ਦਾ ਵੀ ਨਾਂ ਸ਼ਾਮਲ ਸੀ ਤੇ 2 ਮਹੀਨਾ ਪਹਿਲੇ ਉਹਨਾਂ ਦੇ ਭਰਾ boby mann ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਬੀਤੀ ਰਾਤ ਨੂੰ ਹੁਣ Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਿਤੇ ਨਾ ਕਿਤੇ ਵੱਡੀ ਖਬਰ ਜ਼ਰੂਰ ਹੈ, ਕਿਉਂਕਿ ਨਿਕਲ ਕੇ ਸਾਹਮਣੇ ਆ ਰਿਹਾ ਕਿ ਜਿਹੜੇ Vardev Singh Noni Mann ਨੇ ਉਹ Akali Dal ਯਾਨੀ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੇ ਕਾਫੀ ਕਰੀਬੀ ਮੰਨੇ ਜਾਂਦੇ ਨੇ। ਉਹਨਾਂ ਦੇ ਜਿਹੜੇ ਪਰਿਵਾਰ ਹੈ ਉਹਨਾਂ ਦੇ ਨਾਲ ਵੀ ਕਾਫੀ ਅੱਛੇ ਸੰਬੰਧ ਨੇ ਸੁਖਬੀਰ ਸਿੰਘ ਬਾਦਲ ਦੇ। ਤੇ ਇਸ ਵਿਚਕਾਰ ਹੀ ਹੁਣ ਅੱਜ ਵੱਡੀ ਖਬਰ ਸਾਹਮਣੇ ਆਈ ਹੈ ਕਿ Akali Dal ਦੇ ਸੀਨੀਅਰ leader Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਜਾਣਕਾਰੀ ਮੁਤਾਬਕ ਅੱਜ ਜਲਾਲਾਬਾਦ ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੀਨੀਅਰ ਲੀਡਰ Akali Dal ਦੇ Vardev Singh Noni Mann ਨੂੰ ਬੀਡੀਪੀਓ ਦਫ਼ਤਰ 'ਚ ਚੱਲੀ ਗੋਲੀ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਜ ਉਹਨਾਂ ਦੀ ਪੇਸ਼ੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ ਤੇ ਆਖਿਰਕਾਰ ਇਸ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak. Akali Dal ਦੇ ਸੀਨੀਅਰ leader Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਜੀ ਹਾਂ, ਅੱਜ ਇਹ ਵੱਡੀ ਖਬਰ ਸਾਹਮਣੇ ਆਈ ਹੈ। Akali Dal ਦੇ ਸੀਨੀਅਰ leader Vardev Singh Noni Mann ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਬੀਡੀਪੀਓ ਦਫ਼ਤਰ 'ਚ ਗੋਲੀ ਚੱਲਣ ਦੇ ਮਾਮਲੇ 'ਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਮੀਡੀਆ ਰਿਪੋਰਟਸ ਮੁਤਾਬਕ ਪੰਚਾਇਤੀ ਚੋਣਾਂ ਦੌਰਾਨ ਜਲਾਲਾਬਾਦ ਦੇ ਬੀਡੀਪੀਓ ਦਫ਼ਤਰ 'ਚ ਗੋਲੀ ਚੱਲੀ ਸੀ ਤੇ ਉਸ ਮਾਮਲੇ 'ਚ ਹੀ Vardev Singh Noni Mann ਤੇ ਉਹਨਾਂ ਦੇ ਭਰਾ ਨਰਦੇਵ ਸਿੰਘ boby mann ਦਾ ਸਾਹਮਣੇ ਆਇਆ ਸੀ ਤੇ ਉਹਨਾਂ ਸਮੇਤ ਹੀ ਪੰਜ ਹੋਰ ਲੋਕ ਵੀ ਜੋ ਸੀਗੇ ਸ਼ਾਮਲ ਸੀਗੇ, ਜਿਸ ਤੋਂ ਬਾਅਦ Vardev Singh Noni Mann ਤੇ ਨਰਦੇਵ ਸਿੰਘ boby mann ਸਮੇਤ ਪੰਜ ਲੋਕਾਂ ਤੇ ਪੁਲਿਸ ਨੇ 307 ਦਾ ਮਾਮਲਾ ਦਰਜ ਕੀਤਾ ਸੀ। ਤੇ ਜਾਣਕਾਰੀ ਮੁਤਾਬਕ 2 ਮਹੀਨਾ ਪਹਿਲੇ Vardev Singh Noni Mann ਦੇ ਭਰਾ boby mann ਦੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਸ ਤੋਂ ਬਾਅਦ ਹੀ ਹੁਣ ਬੀਤੀ ਰਾਤ ਨੂੰ ਮੋਹਾਲੀ ਦੇ ਕੋਲ, ਜਾਣਕਾਰੀ ਮੁਤਾਬਕ ਮੋਹਾਲੀ ਦੇ ਕੋਲ ਬੀਤੀ ਰਾਤ ਨੂੰ ਪੁਲਿਸ ਨੇ Vardev Singh Noni Mann ਨੂੰ ਗ੍ਰਿਫਤਾਰ ਕੀਤਾ ਹੈ। ਇਹ ਵੱਡੀ ਖਬਰ ਅੱਜ ਸਾਹਮਣੇ ਆਈ ਹੈ। ਬੀਡੀਪੀਓ ਦਫ਼ਤਰ 'ਚ ਗੋਲੀ ਚੱਲੀ ਸੀ, ਇਸੇ ਮਾਮਲੇ 'ਚ Vardev Singh Noni Mann ਦਾ ਨਾਂ ਜੋ ਸੀਗਾ ਸ਼ਾਮਲ ਸੀਗਾ ਤੇ ਇਸ ਦੇ ਨਾਲ ਹੀ ਉਹਨਾਂ ਦੇ ਭਰਾ boby mann ਦਾ ਵੀ ਨਾਂ ਸ਼ਾਮਲ ਸੀ। ਤੇ 2 ਮਹੀਨਾ ਪਹਿਲੇ ਉਹਨਾਂ ਦੇ ਭਰਾ boby mann ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਬੀਤੀ ਰਾਤ ਨੂੰ ਹੁਣ vardev singh noni mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਕਿਤੇ ਨਾ ਕਿਤੇ ਵੱਡੀ ਖਬਰ ਜ਼ਰੂਰ ਹੈ, ਕਿਉਂਕਿ ਨਿਕਲ ਕੇ ਸਾਹਮਣੇ ਆ ਰਿਹਾ ਕਿ ਜਿਹੜੇ vardev singh noni mann ਨੇ, ਉਹ Akali Dal ਯਾਨੀ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੇ ਕਾਫੀ ਕਰੀਬੀ ਮੰਨੇ ਜਾਂਦੇ ਨੇ। ਉਹਨਾਂ ਦੇ ਜਿਹੜੇ ਪਰਿਵਾਰ ਹੈ ਉਹਨਾਂ ਦੇ ਨਾਲ ਵੀ ਕਾਫੀ ਅੱਛੇ ਸੰਬੰਧ ਨੇ ਸੁਖਬੀਰ ਸਿੰਘ ਬਾਦਲ ਦੇ। ਤੇ ਇਸ ਵਿਚਕਾਰ ਹੀ ਹੁਣ ਅੱਜ ਵੱਡੀ ਖਬਰ ਸਾਹਮਣੇ ਆਈ ਹੈ ਕਿ Akali Dal ਦੇ ਸੀਨੀਅਰ leader vardev singh noni mann ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਜਾਣਕਾਰੀ ਮੁਤਾਬਕ ਅੱਜ ਜਲਾਲਾਬਾਦ ਅਦਾਲਤ 'ਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਸੀਨੀਅਰ ਲੀਡਰ Akali Dal ਦੇ vardev singh noni mann ਨੂੰ ਬੀਡੀਪੀਓ ਦਫ਼ਤਰ 'ਚ ਚੱਲੀ ਗੋਲੀ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਅੱਜ ਉਹਨਾਂ ਦੀ ਪੇਸ਼ੀ ਹੈ ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਅਦਾਲਤ ਕੀ ਫੈਸਲਾ ਸੁਣਾਉਂਦੀ ਹੈ ਤੇ ਆਖਿਰਕਾਰ ਇਸ ਕੇਸ 'ਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.